ਮੈਂ ਲੈ ਕੇ ਚੱਲੂ ਤੁਹਾਨੂੰ ਗਲੀ ਗਲੀ, ਮਾਧੋਪੁਰੀ, ਸ਼ਿਵਪੁਰੀ, ਚਲੋ।
ਸਾਨੂੰ ਇਦਾਂ ਨਾ ਜੀ।
ਚਲੋ।
ਸਾਨੂੰ ਜਿਹੜੀ ਵੀ ਕੋਈ ਹੈਗੀ ਆ, ਅਸੀਂ ਤਾਂ ਦੇਖੋ ਸਾਡੇ ਪੋਲਿਊਸ਼ਨ ਕੰਟਰੋਲ ਬੋਰਡ ਦੀਆਂ ਟੀਮਾਂ ਜਿਹੜੀਆਂ ਉਹ ਆਇਡੈਂਟੀਫਿਕੇਸ਼ਨ ਕਰਦੀਆਂ ਰਹਿੰਦੀਆਂ।
ਨਹੀਂ ਨਹੀਂ ਸਰ, ਸਰ,
ਅਗਰ ਕੋਈ ਮਤਲਬ ਆਇਡੈਂਟੀਫਿਕੇਸ਼ਨ ਕਿਸੇ ਨੂੰ ਲੱਗਦਾ ਵੀ ਕੋਈ ਇਲੀਗਲ ਚੱਲਦੀ ਆ, ਉਹ ਸਾਨੂੰ ਲਿਸਟ ਪ੍ਰੋਵਾਈਡ ਕਰਾਓ ਅੱਜ ਹੀ ਸ਼ਾਮ ਨੂੰ।
ਅਸੀਂ ਕਿਉਂ ਕਰਾਈਏ? ਤੁਸੀਂ ਆਪਣੀ ਸਰਵੇ ਕਰਾਓ ਸਰ, ਸਰਵੇ ਕਰਾਓ।
ਸਰ, ਅਸੀਂ ਤਾਂ ਕਰ ਰਹੇ ਹਾਂ ਨਾ ਜੀ, ਅਸੀਂ ਤਾਂ ਕਰ ਰਹੇ ਹਾਂ ਸਰ।
ਨਹੀਂ, ਅਸੀਂ ਰਲ ਕੇ ਬੁੱਢਾ ਨਾਲਾ ਸਾਫ਼ ਕਰਾਉਣਾ, ਇੱਥੇ ਕੋਈ ਰਾਜਨੀਤੀ ਨਹੀਂ ਹੈ।
ਸਰ, ਸਾਰੇ ਡਿਪਾਰਟਮੈਂਟ ਹੀ ਰਲ ਮਿਲ ਕੇ ਕੰਮ ਕਰ ਰਹੇ ਨੇ ਜੀ।
ਪਰ ਇੱਕ ਆਪਣੀ ਜਿਹੜੀ ਬਾਡੀ ਲੈਂਗੁਏਜ ਹੈ, ਇਹਨੂੰ ਥੋੜਾ ਸਲੋ ਰੱਖੋ। How to talk with, okay, ਪਹਿਲੀ ਗੱਲ ਹੈ।
sir ਉਹ ਜੀ ਬਿਲਕੁਲ ਜੀ। ਜੀ
ਕੀ ਨਾਂ ਤੁਹਾਡਾ?
ਗੁਰਮੀਤ ਸਿੰਘ।
ਨੋਟ ਕਰੀ ਯਾਰ ਨਾਮ ਇਹਨਾਂ ਦਾ।
ਹਾਂਜੀ ਹਾਂਜੀ, ਚੱਲ ਹੀ।
ਨਹੀਂ ਨਹੀਂ, ਮੇਰੀ ਗੱਲ ਸੁਣੋ ਜੀ।
ਬਿਲਕੁਲ ਸਰ, ਜੇ ਖੁੱਲੀ ਬਹਿਸ ਹੈਗੀ ਉਹ ਤਾਂ ਹਾਇਰ ਅਥਾਰਟੀ 'ਚ ਕਰ ਸਕਦੇ ਨੇ ਨਾ ਜੀ।
ਨਹੀਂ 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 ਨਹੀਂ, ਹਾਇਰ ਅਥਾਰਟੀ 'ਚ ਫਿਰ ਕੀ ਕਹਿੰਦੇ, ਫਿਰ ਆਪਾਂ ਫਿਰ ਸਾਡਾ 1.5 ਘੰਟੇ ਤੋਂ ਸਾਰਿਆਂ ਦਾ ਟਾਈਮ ਖਰਾਬ ਕੀਤਾ, ਆਫੀਸਰ ਦਾ, ਮੀਡੀਆ ਦਾ, ਮੇਰਾ, ਠੀਕ ਹੈ। ਫਿਰ ਤੁਸੀਂ ਉੱਥੇ ਜਵਾਬ ਦਿੰਦੇ, ਜੇ ਜਵਾਬ ਹੀ ਨਹੀਂ ਕੋਈ ਦੇਣਾ।
ਸਰ
ਸੀਓਡੀ ਤੁਹਾਡਾ ਕਿੰਨਾ ਆ ਰਿਹਾ ਦੇਖਿਆ ਇੱਥੇ?
ਮੈਂ ਜਵਾਬ ਦੀ ਗੱਲ ਨਹੀਂ ਕਰ ਰਿਹਾ, ਮੈਂ ਇਹ ਗੱਲ ਕਰ ਰਿਹਾ ਵੀ ਦੇਖੋ ਲੁਧਿਆਣੇ ਦੇ ਵਿੱਚ 4 ਦਫ਼ਤਰ ਨੇ, ਮੈਂ ਤੇ ਆਪਣੇ ਦਫ਼ਤਰ ਦੇ ਨਾਲ ਸੰਬੰਧਿਤ ਦੱਸ ਸਕਦਾ ਨਾ ਜੀ।
ਤੇ ਜੇ ਆਪਾਂ ਕੁਝ ਜਵਾਬ ਸਵਾਲ ਹੀ ਨਹੀਂ ਕਰ ਸਕਦੇ, ਫਿਰ ਆਪਾਂ ਇੱਥੇ ਕਰਨ ਕੀ ਆਏ?
ਸਰ ਸਵਾਲ ਜਵਾਬ ਇਦਾਂ ਨਾ ਜੀ, ਤੁਸੀਂ ਕਿਹਾ ਖੁੱਲੀ ਬਹਿਸ ਦੀ ਗੱਲ ਕੀਤੀ ਹੈ, ਖੁੱਲੀ
ਬਿਲਕੁਲ ਕਰਾਂਗੇ, ਜਦ ਤੁਸੀਂ ਕਿਸੇ ਗੱਲ ਦਾ ਸਾਨੂੰ ਜਵਾਬ ਨਹੀਂ ਦੇ ਰਹੇ ਯਾਰ, ਸਾਨੂੰ ਕਿਸੇ ਗੱਲ ਦਾ ਜਵਾਬ ਨਹੀਂ, ਸਾਨੂੰ ਮੂਰਖ ਬਣਾ ਰਹੇ ਤੁਸੀਂ।
ਸਰ ਮੈਂ ਕਿਹੜਾ, ਮੈਂ ਵੀ ਤਾਂ ਇਹੀ ਕਹਿ ਰਿਹਾ ਨਾ ਜੀ, ਮੈਂ ਵੀ।
ਅਸੀਂ ਪੜ੍ਹੇ ਲਿਖੇ ਆ ਯਾਰ। ਦੇਖੋ, ਮੇਰੇ ਨਾਲ ਮੇਰੇ ਸਤਿਕਾਰਯੋਗ ਅਫਸਰ ਸਾਰੇ ਸੀਵਰੇਜ ਬੋਰਡ ਦੇ, ਸਾਡੇ ਜੁਆਇੰਟ ਕਮਿਸ਼ਨਰ ਸਾਹਿਬ ਕਾਰਪੋਰੇਸ਼ਨ ਤੋਂ ਇੰਦਰਪਾਲ ਜੀ ਔਰ ਸਾਡੇ ਬਲਰਾਜ ਸਿੰਘ ਜੀ ਡਰੇਨੇਜ ਤੋਂ, ਸਾਰੇ ਐਕਸੀਅਨ ਸਾਹਿਬ ਉੱਥੇ ਪਹੁੰਚੇ ਨੇ, ਪਰ ਪੋਲਿਊਸ਼ਨ ਬੋਰਡ ਵਾਲੇ ਇਹਦੇ 'ਚ ਨਦਾਰਦ ਨੇ।
ਹਾਂਜੀ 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 ਹਾਂਜੀ। ਇੱਕ ਘੰਟੇ ਤੋਂ ਹੋ ਗਿਆ ਜ਼ਿਆਦਾ ਸਮਾਂ।
ਹਾਂ, ਇੱਕ ਘੰਟੇ ਤੋਂ ਮੇਰਾ ਖਿਆਲ 4-5 ਵਾਰ ਜੇਸੀ ਸਾਹਿਬ ਨੇ ਫੋਨ ਕੀਤਾ, ਔਨ ਰਿਕਾਰਡ ਸਾਹਮਣੇ ਖੜ੍ਹੇ ਨੇ, ਤੇ ਆਏ ਨਹੀਂ।
ਹਾਂਜੀ
ਕਿਉਂ ਨਹੀਂ ਆਏ, ਇਹ ਵਜ੍ਹਾ ਮੈਨੂੰ ਨਹੀਂ ਪਤਾ, ਪਰ ਕਿਉਂਕਿ ਇਹ ਮੁੱਦਾ ਬੜਾ ਗੰਭੀਰ ਆ ਤੇ ਜੋ ਮੌਕੇ 'ਤੇ ਸਤਿਕਾਰਯੋਗ ਸਾਡੇ ਐਕਸੀਅਨ ਸਾਹਿਬ ਖੜ੍ਹੇ ਨੇ ਸੀਵਰੇਜ ਬੋਰਡ ਦੇ ਬਲਰਾਜ ਜੀ, ਇਹਨਾਂ ਤੋਂ ਅੰਦਰ ਮੋਨੀਟਰਿੰਗ ਵੀ ਚੈੱਕ ਕਰਾਈ ਆ।
ਹਾਂਜੀ ਹਾਂਜੀ ਹਾਂਜੀ।
ਜੋ BOD 30 ਚਾਹੀਦਾ ਨਾ ਜੀ, ਲੈਸ ਦੈਨ 30 ਚਾਹੀਦਾ, ਜੋ ਕਿ ਇਸ ਟਾਈਮ 128 ਹੈ, 128 ਹੈ, ਉਹ ਵੀ ਵੱਧ ਆ।
ਲੈਸ ਦੈਨ 30।
ਤੇ ਜਿਹੜਾ COD ਆ, ਉਹ ਹੁਣ ਟੈਕਨੀਕਲੀ ਉਹੀ ਆ ਕੇ ਜਨਾਬ ਨੇ ਦੱਸਣਾ ਸੀ, ਉਹ ਹਜੇ ਪਹੁੰਚੇ ਨਹੀਂ। ਪਰ ਜੋ ਸਾਡੇ ਕੋਲ ਚੀਜ਼ ਆਈ ਉਹ 2400 ਕੁਛ ਦੀ ਹੈਗੀ ਔਨ ਰਿਕਾਰਡ ਆ, ਉਹ ਪਤਾ ਨਹੀਂ ਉਹ ਆ ਕੇ ਦੱਸਣ ਵੀ ਇਹ ਸਹੀ ਹੈ ਗਲਤ ਆ।
ਠੀਕ ਹੈ ਜੀ।
ਔਰ ਜੋ ਇੱਥੇ ਪਾਣੀ ਦਾ ਫਲੋ ਆ, ਜੋ ਸਤਿਕਾਰਯੋਗ ਸਾਡੇ ਸੀਵਰੇਜ ਬੋਰਡ ਵਾਲਿਆਂ ਨੇ, ਡਰੇਨੇਜ ਵਾਲਿਆਂ ਨੇ ਦਿਖਾਇਆ ਮੈਜਰਮੈਂਟ 853 ਦੀ ਦਿਖਾਈ MLD ਦੀ, ਜਦਕਿ ਜਿਹੜੀ ਮੇਰੇ ਕੋਲ ਰਿਪੋਰਟ ਔਨ ਰਿਕਾਰਡ ਉਹ ਹੈਗੀ ਆ 1533 MLD ਦੀ, ਰਾਈਟ।
ਹਾਂਜੀ।
ਦੋਨੋਂ ਚੀਜ਼ਾਂ 'ਤੇ ਇੱਥੇ ਦੇਖੋ ਕਿੰਨਾ ਡਿਫਰ ਆ। ਸੈਕਿੰਡ, ਅਸੀਂ ਇੱਥੇ ਸੈਂਪਲ ਭਰਿਆ ਤੁਹਾਡੇ ਕੈਮਰੇ ਦੇ ਰਾਹੀਂ, ਤੁਸੀਂ ਦੇਖ ਲਿਆ। ਦੇਖੋ, ਗੱਲ ਇਹ ਆ ਵੀ ਸਾਡੀ ਜੋ ਸਰਕਾਰ ਆ, ਮਾਨ ਸਾਹਿਬ ਦੀ ਸਰਕਾਰ ਹੈ, 0% ਟੋਲਰੈਂਸ 'ਤੇ ਆ ਕਰਪਸ਼ਨ ਦੇ ਉੱਤੇ। ਸਾਡਾ ਕੰਮ ਆ ਲੋਕਾਂ ਨੂੰ ਅੱਛੀ ਹੈਲਥ ਡਿਲੀਵਰ ਕਰਨਾ, ਅੱਛਾ ਇਨਫਰਾਸਟਰਕਚਰ ਡਿਲੀਵਰ ਕਰਨਾ ਔਰ ਅੱਛਾ ਐਨਵਾਇਰਮੈਂਟ ਦੇਣਾ, ਅੱਛੀ ਐਜੂਕੇਸ਼ਨ ਦੇਣੀ ਬੱਚਿਆਂ ਨੂੰ। ਪਰ ਉਸ ਦੇ ਉਲਟ ਜਿਹੜਾ ਇਹ ਹੁਣ ਬੁੱਢਾ ਨਾਲਾ, ਜਿਹਨੂੰ ਕਿ ਪਿਛਲੇ 20 ਸਾਲਾਂ ਤੋਂ ਅਸੀਂ ਛੋਟੇ ਹੁੰਦੇ ਦੇਖਦੇ ਆ ਰਹੇ ਹਾਂ ਕਿ ਇਹ ਉੱਥੇ ਦਾ ਉੱਥੇ ਖੜ੍ਹਾ। ਦੁੱਖ ਦੀ ਗੱਲ ਇਹ ਹੈ ਵੀ 588 ਕਰੋੜ ਸੀਵਰੇਜ ਬੋਰਡ ਨੇ ਤੇ ਪੋਲਿਊਸ਼ਨ ਬੋਰਡ ਨੇ ਦੇਤਾ ਉਹਨਾਂ ਨੂੰ, ਠੇਕੇਦਾਰ ਨੂੰ, ਖਿਲਾੜੀ ਕੰਪਨੀ ਨੂੰ। ਕੀ ਉਹ ਹੱਕਦਾਰ ਹੈ ਪੈਸੇ ਲੈ ਕੇ ਜਾਣ ਦਾ ਲੋਕਾਂ ਦੇ, ਜਾਂ ਕੀ ਇਹ ਇਹਨਾਂ ਅਫਸਰਾਂ ਨੇ ਪੈਸੇ ਦੇਣ ਤੋਂ ਪਹਿਲਾਂ ਸਾਰੀ ਚੈਕਿੰਗ ਕਰਾਈ? ਇਹ ਜਵਾਬ ਆ ਸਾਨੂੰ ਲੋਕਾਂ ਨੂੰ ਦੇਣਾ, ਲੋਕਾਂ ਦੀ ਕਚਹਿਰੀ 'ਚ ਖੜ੍ਹੇ ਆ। ਔਰ ਸੈਕਿੰਡ, ਜਿੰਨਾ ਵੀ ਇੱਥੇ ਤੁਸੀਂ ਦੇਖ ਲਓ, ਮੱਝਾਂ ਨਹਾ ਰਹੀਆਂ ਸੀਗੀਆਂ, ਸਾਰਾ ਪਾਣੀ ਪੀ ਰਹੀਆਂ, ਉਹ ਦੁੱਧ ਦੇ ਰਾਹੀਂ ਸਾਡੇ ਪੇਟ 'ਚ ਆਉਣਾ। ਕਿੰਨੇ ਕੁ ਲੋਕ ਕੈਂਸਰ, ਮੇਰੇ ਹਲਕੇ 'ਚ ਹੀ ਬਹੁਤ ਕੈਂਸਰ ਹੋਇਆ ਪਿਆ ਇਸ ਚੀਜ਼ ਦਾ। ਤਾਂ ਹੀ ਅਸੀਂ ਪਰੇਸ਼ਾਨ ਆ ਨਾ ਕਿ ਲੋਕ ਰੋਜ਼ ਆਉਂਦੇ ਨੇ, ਇਲਾਜ ਕਰਾਓ। ਕਿੰਨੇ ਕੁ ਇਲਾਜ ਅਸੀਂ ਜੇਬ 'ਚੋਂ ਕਰਾ ਸਕਦੇ? ਸਰਕਾਰ ਇਲਾਜ ਕਰ ਰਹੀ ਆ, ਪਰ ਇਹ ਬਿਮਾਰੀ ਦੀ ਰੋਕਥਾਮ ਕਰਨੀ ਤਾਂ ਜ਼ਰੂਰੀ ਹੈ ਨਾ।
ਸਰ, ਮੁੱਖ ਮੰਤਰੀ ਪੰਜਾਬ ਵੱਲੋਂ ਵੀ ਇਹ ਜਿਹੜਾ ਵਿਧਾਨ ਸਭਾ 'ਚ ਮੁੱਦਾ ਚੱਕਿਆ ਗਿਆ ਸੀ ਕਹਿੰਦੇ।
ਹਾਂ ਬਿਲਕੁਲ, ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਇਹਨੂੰ ਬੜਾ ਸੀਰੀਅਸ ਲਿਆ ਹੈਗਾ ਔਰ ਬਹੁਤ ਆਉਣ ਵਾਲੇ ਚੰਦ ਦਿਨਾਂ 'ਚ ਮੈਨੂੰ ਭਰੋਸਾ ਉਹਨਾਂ 'ਤੇ, ਕਿਉਂਕਿ ਉਹ ਕੰਮ ਕਰ ਰਹੇ ਨੇ ਔਰ ਮੈਨੂੰ ਆਸ਼ਵਾਸਨ ਵੀ ਦਿੱਤਾ ਉਹਨਾਂ ਨੇ ਕਿ ਬੇਟਾ ਅਸੀਂ ਬੁੱਢਾ ਨਾਲਾ ਰਲ ਕੇ ਸਾਫ਼ ਕਰਾਂਗੇ ਔਰ 'ਚ ਮਾਨ ਸਾਹਿਬ ਪਹਿਲ ਦੇ ਆਧਾਰ 'ਤੇ ਉਹ ਕੰਮ ਕਰਨਗੇ। ਸਾਨੂੰ ਪੂਰਾ ਮਾਣ ਆਪਣੇ ਮਾਨ 'ਤੇ, ਔਰ ਉਹਦੇ ਨਾਲ ਨਾਲ ਜੋ ਵੀ ਇੱਥੇ ਕਮੀਆਂ ਨੇ ਉਹ ਅਸੀਂ ਰਲ ਕੇ ਦੂਰ ਕਰਾਂਗੇ। ਔਰ ਤੁਹਾਡੇ ਮਾਧਿਅਮ ਦੇ ਰਾਹੀਂ ਮੈਂ ਬਿਊਰੋਕ੍ਰੇਸੀ ਦੇ
ਸਰ, ਵਿਧਾਨ ਸਭਾ
ਨਹੀਂ, ਤੁਸੀਂ ਕਮੇਟੀ ਦੇ ਚੇਅਰਮੈਨ
ਕੁਛ ਆਫੀਸਰ ਸਾਹਿਬਾਨ ਨੂੰ, ਮੈਂ
ਤੁਸੀਂ ਵਿਧਾਨ ਸਭਾ
ਤੁਸੀਂ ਰਿਪੋਰਟ ਤੇ ਉਸ ਤੇ ਕੁਝ ਐਕਸ਼ਨ ਦਾ।
ਉਸੇ ਗੱਲ 'ਤੇ ਆ ਰਿਹਾ, ਉਸੇ ਗੱਲ 'ਤੇ ਆ ਰਿਹਾ। ਕੁਛ ਆਫੀਸਰ ਸਾਹਿਬਾਨਾਂ ਨੂੰ ਤੁਹਾਡੇ ਮਾਧਿਅਮ ਦੇ ਰਾਹੀਂ ਸੁਨੇਹਾ ਮੇਰਾ, ਕਿਰਪਾ ਕਰਕੇ ਆਪਾਂ ਪੰਜਾਬ ਨੂੰ ਪਿਆਰ ਕਰੀਏ ਆਪਣੇ ਆਪ ਨੂੰ ਪਿਆਰ ਕਰਨ ਤੋਂ ਇਲਾਵਾ। ਔਰ ਜੋ ਮੈਂ ਬਤੌਰੇ ਚੇਅਰਮੈਨ ਵਿਧਾਨ ਸਭਾ ਕਮੇਟੀ ਸਥਾਨਕ ਸਰਕਾਰਾਂ ਮੈਂ ਮਾਨਯੋਗ ਸੀਐਮ ਸਾਹਿਬ ਨੂੰ ਭੇਜਿਆ ਹੋਇਆ ਲਿਖ ਕੇ ਕਿ ਇਹਦੇ 'ਤੇ ਸੀਬੀਆਈ ਜਾਂਚ ਜਾਂ ਜੁਡੀਸ਼ਰੀ ਜਾਂਚ, ਵਿਜੀਲੈਂਸ ਜਾਂਚ ਹੋਣੀ ਚਾਹੀਦੀ ਹੈ, ਪੈਰਲਲ ਜਾਂਚ ਹੋਣੀਆਂ ਚਾਹੀਦੀਆਂ ਨੇ। ਉਹਦੇ ਲਈ ਉਹਨਾਂ ਸਰਕਾਰ ਨੇ ਮੈਨੂੰ ਭਰੋਸਾ ਦਿੱਤਾ ਹੈਗਾ ਕਿ ਇਹ ਵੀ ਜਲਦੀ ਤੋਂ ਜਲਦੀ ਅਸੀਂ ਕਰਾਂਗੇ।
ਐਮਐਲਏ ਸਾਹਿਬ, ਇੱਕ ਚੀਜ਼ ਤੁਹਾਨੂੰ ਪੁੱਛਣਾ ਚਾਹੁੰਦੇ ਹਾਂ ਕਿ ਜੇਕਰ
ਅਤੇ
ਵਿਧਾਨ ਸਭਾ 'ਚ
ਸਰਕਾਰ ਦੀਆਂ ਮਸ਼ੀਨਾਂ ਹੈਗੀਆਂ ਨੇ, ਫਿਰ ਤੁਹਾਨੂੰ ਕੀ ਲੋੜ ਪੈ ਗਈ ਆਪਣੀਆਂ ਮਸ਼ੀਨਾਂ ਤੋਂ, ਆਪਣੀਆਂ ਲੈਬਾਂ ਤੋਂ ਟੈਸਟ ਕਰਵਾਉਣ ਦੀ?
ਦੇਖੋ ਗੱਲ ਆ, ਸਰਕਾਰ ਨੇ ਬਹੁਤ ਕੰਮ ਕਰਨੇ ਹੁੰਦੇ ਆ। ਇੱਕ ਛੋਟੀਆਂ ਇਹਨਾਂ ਚੀਜ਼ਾਂ ਉੱਤੇ ਸਰਕਾਰ ਪਹਿਰਾ ਨਹੀਂ ਦਿੰਦੀ, ਇਹ ਸਰਕਾਰੀ ਅਫਸਰ ਪਹਿਰਾ ਦਿੰਦੇ ਨੇ।
ਹੂੰ।
ਇਹਨਾਂ ਨੂੰ ਦੇਖਣਾ ਚਾਹੀਦਾ ਵੀ ਉਹ ਮਸ਼ੀਨਾਂ ਸਹੀ ਕੰਮ ਕਰ ਰਹੀਆਂ, ਸਹੀ ਰਿਜ਼ਲਟ ਦੇ ਰਹੀਆਂ, ਨਹੀਂ ਦੇ ਰਹੀਆਂ ਤਾਂ ਪੈਸੇ ਲਾਓ। ਜੇ ਅਸੀਂ 588 ਕਰੋੜ ਰੁਪਈਆ ਇੱਕ ਠੇਕੇਦਾਰ ਨੂੰ ਉਹਦੇ ਫੜਾਤਾ, ਆਹ 2 ਲੱਖ ਦੀ ਮਸ਼ੀਨ ਨਹੀਂ ਆਪਾਂ ਲੈ ਸਕਦੇ, ਕਿੱਡੀ ਵੱਡੀ ਗੱਲ ਆ। ਅਸੀਂ ਦੋ ਵਾਰ ਲਈ ਆ।
ਤੇ ਨੈਕਸਟ
ਸਰ, ਵਿਧਾਨ ਸਭਾ ਦੇ ਵਿੱਚ ਕਹਿੰਦੇ ਤੁਸੀਂ ਨਹੀਂ ਬੋਲੇ ਹੈਗੇ, ਮੁੱਖ ਮੰਤਰੀ ਪੰਜਾਬ ਤੋਂ ਚਲੋ ਬੋਲੇ, ਜਦੋਂ ਕਿ ਤੁਸੀਂ ਕਹਿ ਕੇ ਗਏ ਸੀ ਜਿੱਦਣ ਇਸ।
ਜਦੋਂ ਮਾਨ ਸਾਹਿਬ ਨੇ ਗੱਲ ਚੁੱਕ ਲਈ ਤਾਂ ਬੌਸ is always right. ਜਦੋਂ ਮਾਨ ਸਾਹਿਬ ਨੇ ਗੱਲ ਚੁੱਕ ਲਈ, ਮੇਰਾ ਖਿਆਲ ਆ ਉਸ ਤੋਂ ਬਾਅਦ ਫਿਰ ਮੇਰਾ ਬੋਲਣ ਦਾ ਕੋਈ ਮਤਲਬ ਨਹੀਂ ਸੀ, ਕਿਉਂਕਿ ਜਦ ਮੇਰਾ ਮੁੱਦਾ ਮੇਰੇ ਮੁੱਖ ਮੰਤਰੀ ਨੇ ਚੱਕ ਲਿਆ ਔਰ ਉਹਨੂੰ ਬੜਾ ਵਧੀਆ ਤਰੀਕੇ ਨਾਲ ਚੱਕਿਆ ਔਰ ਸੰਜੀਦਗੀ ਨਾਲ ਚੱਕਿਆ ਔਰ 20 ਮਿੰਟ ਉਸ 'ਤੇ ਡਿਬੇਟ ਹੋਈ ਆ ਬੁੱਢੇ ਨਾਲੇ 'ਤੇ, ਅਤੇ ਫਿਰ ਮੇਰਾ ਖਿਆਲ ਆ ਵੀ ਜੇ ਐਡੀ ਵੱਡੀ ਉਹਨਾਂ ਨੇ ਗੱਲ ਕੀਤੀ ਆ ਤੇ ਫਿਰ ਐਜ਼ ਏ ਜੂਨੀਅਰ ਮੇਰਾ ਫਰਜ਼ ਨਹੀਂ ਬਣਦਾ ਮੈਂ ਆਪਣੇ ਮੁੱਖ ਮੰਤਰੀ ਸਾਹਿਬ ਨੇ ਬੋਲਾਂ। ਜਦ ਮੁੱਦਾ ਹੀ ਮੇਰਾ ਉਹਨਾਂ ਨੇ ਆਪ ਲੈ ਲਿਆ, ਹੁਣ ਤਾਂ ਉਹ ਮਤਲਬ ਉਹਨਾਂ ਨੇ ਇੱਕ ਸੁਪਨਾ ਬਣਾ ਲਿਆ ਵੀ ਆਪਾਂ ਰਲ ਕੇ ਬੁੱਢਾ ਨਾਲਾ ਸਾਫ਼ ਕਰਨਾ, ਤੇ ਉਹ ਕਰਨਗੇ, ਸਾਨੂੰ ਮਾਣ ਆਪਣੇ
ਤੇ ਹੁਣ
ਸਰ, 650 ਤੋਂ
ਮਾਨ 'ਤੇ।
ਤੇ ਕਦ ਤੱਕ?
588 ਕਰੋੜ ਤੁਸੀਂ ਕਹਿੰਦੇ ਹੋ ਖਰਚਿਆ ਵੀ ਗਿਆ, ਤੇ ਹੁਣ ਕਿਸ ਤਰ੍ਹਾਂ ਬੁੱਢਾ ਦਰਿਆ ਸਾਫ਼ ਹੋਵੇਗਾ?
ਆਹ ਦੇਖੋ, ਇਹਦੀ ਇਨਕੁਆਇਰੀ ਪੱਕੀ ਮਾਨ ਸਾਹਿਬ ਨੇ ਲਾਣੀ ਲਾਣੀ ਹੈ, ਕਨਫਰਮ ਹੈ। ਅੱਜ ਲੱਗ ਜਾਵੇ, 2 ਦਿਨ ਨੂੰ ਲੱਗ ਜਾਵੇ, ਹਫ਼ਤੇ ਨੂੰ ਲੱਗ ਜਾਵੇ। ਪਲੱਸ ਬੁੱਢਾ ਨਾਲਾ ਵੀ ਬਹੁਤ ਜਲਦੀ ਤੁਹਾਨੂੰ ਆਉਣ ਵਾਲੇ ਦਿਨਾਂ 'ਚ ਸਾਡਾ ਸੁਪਨਾ, ਜੇ ਅਸੀਂ ਲੱਗੇ ਹਾਂ, ਸਰਕਾਰ ਲੱਗੀ, ਆਮ ਆਦਮੀ ਪਾਰਟੀ ਸਰਕਾਰ ਲੱਗੀ ਆ, ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਇਹਦੀ ਹੁਣ ਸਾਨੂੰ ਮਤਲਬ ਸਾਨੂੰ ਸੇਧ ਦਿੱਤੀ ਹੈ ਵੀ ਬੇਟਾ ਚੱਲੋ, ਅਸੀਂ ਤੁਹਾਡੇ ਨਾਲ ਆ, ਕੰਮ ਕਰਾਂਗੇ।
ਸਰ, 15 ਸਤੰਬਰ।
15 ਸਤੰਬਰ ਨੂੰ ਹੁਣ ਜਿਹੜੇ ਲੋਕ ਇਹਨੂੰ ਬੰਨ ਲਾਉਣ ਨੂੰ ਕਹਿੰਦੇ ਨੇ ਹੁਣ
ਦੇਖੋ, ਉਹ ਜਿਹੜੀ ਬੰਨ ਲਾਉਣ ਨਾਲ ਮਸਲੇ ਹੱਲ ਨਹੀਂ ਹੁੰਦੇ। ਜੇ ਉਹ ਲਗਾ ਰਹੇ ਨੇ, ਇਹ ਗਲਤ ਹੈ। ਮੈਂ ਇਸ ਚੀਜ਼ ਦੀ ਨਿੰਦਾ ਕਰਦਾ ਬਿਲਕੁਲ। ਉਹਨਾਂ ਨੂੰ ਪਲੇਟਫਾਰਮ ਤੇ ਆ ਕੇ ਜਿਵੇਂ ਅਸੀਂ ਟੈਕਨੀਕਲੀ ਮਸਲੇ ਦੇਖ ਰਹੇ ਹਾਂ ਵੀ ਕਿੱਥੋਂ ਕਿੱਥੋਂ ਕਮੀਆਂ ਨੇ, ਅਸੀਂ ਦੂਰ ਕਰੀਏ। ਸਾਡੇ ਨਾਲ ਆਉਣ, ਸਾਡੇ ਨਾਲ ਕਮੀਆਂ ਕੱਢਣ, ਠੀਕ ਕਰੀਏ ਅਸੀਂ। ਹੁਣ ਜੇ
ਸਰ, ਜਿੱਦਾਂ ਹੁਣ ਤੁਸੀਂ ਕਹਿੰਦੇ ਹੋ ਵੀ ਉਹ ਜ਼ਿਆਦਾ ਆ ਰਿਹਾ ਵਾ ਜਿਹੜਾ ਕੈਮੀਕਲ ਵਾਲਾ ਜਾਂ ਪਾਣੀ ਜਿੰਨਾ ਵੀ ਜਿਹੜਾ 30 ਆਉਣਾ ਸੀ 30।
ਦੇਖੋ, ਜਿਹੜਾ BOD, biochemical oxygen demand ਹੁੰਦਾ, ਉਹ 30, ਬਿਲੋ 30 ਚਾਹੀਦਾ, ਜਿਹੜਾ ਕਿ 128 ਆ। ਮਾਨਯੋਗ ਸਾਡੇ ਐਕਸੀਅਨ ਸਾਹਿਬ ਨੇ ਮੌਕੇ ਤੇ
ਐਕਸੀਅਨ ਸਾਹਿਬ ਨੇ ਵੀ ਕਿਹਾ ਵੀ ਕੁਝ ਹੋ ਸਕਦਾ ਕਿ ਕੁਝ ਜਿਹੜੀਆਂ ਡਾਈਂਗਾਂ ਬਿਨਾਂ ਟ੍ਰੀਟਮੈਂਟ ਤੋਂ ਪਾਉਂਦੀਆਂ ਹੋਣ ਜਾਂ ਕੋਈ ਲੋਕ ਹੋਣਗੇ, ਉਹਨਾਂ ਖਿਲਾਫ ਕਾਰਵਾਈ ਕੌਣ ਕਰੂਗਾ ਸਰ?
ਹਾਂ, ਦੱਸੋ ਜੀ।
ਸਰ, ਉਹਦੇ ਖਿਲਾਫ ਸਰ ਪੋਲਿਊਸ਼ਨ ਬੋਰਡ ਉਸ ਦੇ ਬਾਬਤ ਜਿਹੜੀ ਕੋਈ ਇਨਕੁਆਇਰੀ ਕਰਨੀ ਹੈ ਜਾਂ ਕੋਈ ਐਕਸ਼ਨ ਕਰਨਾ ਹੈ, ਉਹ ਪੋਲਿਊਸ਼ਨ ਬੋਰਡ ਤੇ ਕਾਰਪੋਰੇਸ਼ਨ ਵੱਲੋਂ ਕਰੀ ਜਾਣੀ ਹੈ ਤੇ ਉਹ ਕਰ ਵੀ ਰਹੇ ਨੇ ਸਰ, ਇਨ ਪ੍ਰੋਸੈਸ।
ਜੁਆਇੰਟ ਕਮਿਸ਼ਨਰ ਸਾਹਿਬ ਖੜੇ ਨੇ। ਸਰ, ਤੁਸੀਂ ਦੱਸਿਓ ਸਰ ਵੀ ਕਿਸ ਤਰ੍ਹਾਂ ਦੀ ਜਿਹੜੀ ਪਹਿਲਾਂ ਇੱਧਰ ਹੀ ਕਰ ਲਾ।
ਕੰਪਲੀਟ ਕਰ ਲੈ।
ਹਾਂ, ਕਰ।
ਯਾਦ ਰਿਹਾ ਜੀ। ਕੁਐਸਚਨ ਕੰਪਲੀਟ ਕਰਕੇ ਤੁਸੀਂ ਕਾਰਵਾਈ ਕਰ ਰਹੇ ਹੋ?
ਸਰ, ਸੀਵਰੇਜ ਬੋਰਡ ਆਪਣੀ 6 ਪਲਾਂਟ ਮੇਨਟੇਨ ਕਰ ਰਿਹਾ ਜੀ। ਉਹਦੇ ਜਿੰਨੇ ਵੀ ਪਲਾਂਟਸ ਤੇ ਸਾਡੀ ਵਰਕਿੰਗ ਉਹ ਪ੍ਰੋਪਰ ਹੋ ਰਹੀ ਹੈ। BOD ਉਹਦੀ ਲੈਸ ਦੈਨ 30 ਆ ਰਹੀ ਹੈ, ਜੋ ਕਿ PPCB norms ਦੇ ਅਕੋਰਡਿੰਗ ਹੈ ਜੀ।
ਪਰ ਇੱਥੇ ਤਾਂ ਆਈ ਨਹੀਂ 5 ਸਰ।
ਸਰ, ਇੱਕ ਕੋਈ ਹੋਰ ਵੀ ਇਕਾਈਆਂ ਨੇ ਜਿਨ੍ਹਾਂ ਦਾ ਪਾਣੀ ਆਉਂਦਾ ਹੈ ਜੀ, ਸਾਡਾ ਤਾਂ ਟਰੀਟਡ ਜਾ ਰਿਹਾ ਜੀ ਇਹਦੇ ਵਿੱਚ।
ਬੇਸਿਕਲੀ ਗੱਲ
ਨਹੀਂ, ਫਿਰ ਇਹਦਾ ਕਲੀਅਰ ਕਿੱਦਾਂ ਹੋਊਗਾ ਵੀ ਕਿਹਦਾ ਪਾਣੀ ਆ ਰਿਹਾ?
ਮੈਂ ਦੱਸ ਮੈਂ
ਚੈੱਕ ਕਰ ਰਿਹਾ ਜੀ ਪੋਲਿਊਸ਼ਨ ਬੋਰਡ।
ਉਹ ਤਾਂ ਹੁਣ ਤੱਕ ਤਾਂ ਸਰ ਚੈੱਕ। ਸਰ, ਤੁਸੀਂ ਦੱਸੋ ਜੀ ਕੀ ਕਿਹਦੀ ਜਿਹੜੀ ਫਿਕਸ ਕੀਤੀ ਹੋਈ? ਆਪਣਾ ਪਲੀਜ਼ ਡੈਜ਼ਿਗਨੇਸ਼ਨ ਦੇ ਨਾਮ ਦੱਸ ਦਿਓ ਸਰ।
ਮੈਂ Inderpal, Joint Commissioner, Municipal Corporation Ludhiana.
ਹਾਂਜੀ ਸਰ, ਅੱਜ ਪਹਿਲਾਂ ਤਾਂ ਇੱਕ ਪੋਲਿਊਸ਼ਨ ਬੋਰਡ ਵਾਲੇ ਆਏ ਨਹੀਂ ਹੈਗੇ ਸਰ, ਗੱਲਬਾਤ ਹੋਈ ਤੁਹਾਡੀ, ਕੀ ਕਾਰਨ?
ਮੇਰੀ ਉਹਨਾਂ ਨਾਲ ਦੋ ਤਿੰਨ ਵਾਰੀ ਗੱਲ ਹੋਈ ਹੈ, ਉਹ ਇੱਥੇ ਪਹੁੰਚ ਰਹੇ ਨੇ, ਸ਼ਾਇਦ ਹੁਣ ਤੱਕ ਆ ਚੁੱਕੇ ਹੋਣ।
ਸਰ, 1 ਘੰਟੇ ਤੋਂ ਜ਼ਿਆਦਾ ਸਮਾਂ ਹੋ
ਹਾਂ, ਟਾਈਮ ਕਾਫੀ ਹੋ ਚੁੱਕਾ ਉਹਨਾਂ ਨੂੰ ਇੱਥੇ।
10 ਵਜੇ ਦਾ ਮੈਸੇਜ ਲਾਇਆ ਹੋਇਆ।
ਆ ਗਏ, ਪਹੁੰਚ ਚੁੱਕੇ ਆ।
ਸਰ, ਇਹਦਾ ਹੱਲ ਕੀ ਹੈ ਇਹਦਾ? ਕੋਈ ਲੱਗਦਾ ਕਿ ਹੱਲ ਹੈ? ਉਹ ਕਹਿੰਦੇ ਕਾਰਪੋਰੇਸ਼ਨ ਅਲੱਗ-ਅਲੱਗ ਜਾਣੀ ਕਿ
ਨਹੀਂ, ਦੇਖੋ ਦੇਖੋ, ਜੋ ਸਾਡੇ ਇੰਜੀਨੀਅਰਿੰਗ ਵਿੰਗ ਹੈਗਾ, ਉਹ ਇਹਦੇ ਤੇ ਆਲਰੇਡੀ ਕੰਮ ਕਰ ਰਿਹਾ ਹੈਗਾ। ਜੋ ਵੀ ਇਹਦੇ ਵਾਸਤੇ ਕੀਤਾ ਜਾਣਾ ਹੈ, ਉਹ ਜ਼ਰੂਰ ਕਰਾਂਗੇ ਇਹਦੇ ਵਾਸਤੇ।
ਜੇ ਹੁਣ ਤੁਹਾਨੂੰ ਮੈਂ ਬਹਾਦਰ ਕੇ ਰੋਡ ਤੇ ਲੈ ਜਾ ਜਿਹੜੇ ਸ਼ਿਵਪੁਰੀ ਦੇ ਅੰਦਰ ਵਾੜਦੇ ਆ ਗਲੀਆਂ 'ਚ ਜਿਹੜਾ ਉੱਥੇ ਦਾ ਪ੍ਰਿੰਟਿੰਗ ਵਾਲਾ ਪਾਣੀ ਆ ਸਾਰਾ ਦੂਜਾ ਤੀਜਾ ਉਹ ਤੁਸੀਂ ਇਹਨਾਂ ਨੂੰ ਵਿੱਚ ਨਹੀਂ ਲੈਂਦੇ?
ਜੀ, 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 ਉਹ ਸਰ, ਜਿੱਦਾਂ ਵੱਲ ਸਾਡੇ ਕੋਲ ਤੇ ਸਾਰੇ ਜਿਹੜਾ ਵੀ ਕੋਈ ਆਇਡੈਂਟੀਫਾਈ ਹੁੰਦਾ ਸੀ, ਨਾਲ ਹੀ ਕਨੈਕਸ਼ਨ ਕਟਵਾ ਦਿੰਦੇ।
ਨਹੀਂ ਨਹੀਂ ਨਹੀਂ, ਪੋਲਿਊਸ਼ਨ ਬੋਰਡ ਦਾ ਕੰਮ ਕੀ ਹੁੰਦਾ?
ਜੋ
ਦਫ਼ਤਰਾਂ 'ਚ ਏਸੀ ਥੱਲੇ ਬੈਠਣਾ?
ਨਹੀਂ ਜੀ, ਨਹੀਂ, ਬਿਲਕੁਲ ਨਹੀਂ ਜੀ।
ਫਿਰ ਅਸੀਂ ਆਪਾਂ ਏਸੀ ਥੱਲੇ ਬੈਠੇ ਹਾਂ। ਅਸੀਂ ਆ ਦੇਖੋ, ਪਸੀਨਾ ਆਇਆ ਨਾ।
ਜੀ, ਬਿਲਕੁਲ।
ਕਿਹਦੇ ਲਈ ਆ? ਮੈਂ ਇੱਥੇ ਕੋਈ ਰਾਜਨੀਤੀ ਕਰਨ ਨਹੀਂ ਆਇਆ।
ਜੀ।
ਅਸੀਂ ਪੰਜਾਬ ਦੇ ਲੋਕਾਂ ਲਈ ਖੜੇ ਹਾਂ।
ਜੀ।
ਘੱਟੋ ਘੱਟ 15 ਤੋਂ 20 ਹਜ਼ਾਰ ਜਿਹੜੇ ਘਰਾਂ 'ਚ ਯੂਨਿਟ ਚੱਲਦੇ ਨੇ, ਉਹ ਜਨਾਬ ਕੋਲ, ਇਹਨਾਂ ਕੋਲ ਪੈਨਲ ਤੇ ਹੀ ਹੈ ਨਹੀਂ। ਜਵਾਬ ਦੇ ਦੇ। ਯੈਸ, ਮੈਂ ਲੈ ਕੇ ਚੱਲੂ ਤੁਹਾਨੂੰ ਗਲੀ ਗਲੀ, ਮਾਧੋਪੁਰੀ, ਸ਼ਿਵਪੁਰੀ, ਚਲੋ।
ਸਾਨੂੰ ਇਦਾਂ ਨਾ ਜੀ।
ਚਲੋ।
ਸਾਨੂੰ ਜਿਹੜੀ ਵੀ ਕੋਈ ਹੈਗੀ ਆ, ਅਸੀਂ ਤਾਂ ਦੇਖੋ ਸਾਡੇ ਪੋਲਿਊਸ਼ਨ ਕੰਟਰੋਲ ਬੋਰਡ ਦੀਆਂ ਟੀਮਾਂ ਜਿਹੜੀਆਂ ਆਇਡੈਂਟੀਫਿਕੇਸ਼ਨ ਕਰਦੀਆਂ ਰਹਿੰਦੀਆਂ। ਅਗਰ ਕੋਈ ਮਤਲਬ ਆਇਡੈਂਟੀਫਿਕੇਸ਼ਨ ਕਿਸੇ ਨੂੰ ਲੱਗਦਾ ਵੀ ਕੋਈ ਇਲੀਗਲ ਚੱਲਦੀ ਆ, ਉਹ ਸਾਨੂੰ ਲਿਸਟ ਪ੍ਰੋਵਾਈਡ ਕਰਾਓ ਅੱਜ ਹੀ ਸ਼ਾਮ।
ਅਸੀਂ ਕਿਉਂ ਕਰਾਈਏ?
ਤੁਸੀਂ ਆਪਣੀ ਸਰਵੇ ਕਰਾਓ ਸਰ।
ਅਸੀਂ ਤਾਂ ਕਰ ਰਹੇ ਹਾਂ ਨਾ ਜੀ।
ਸਰਵੇ ਕਰਾਓ।
ਅਸੀਂ ਤਾਂ ਕਰ ਰਹੇ ਹਾਂ ਸਰ।
ਨਹੀਂ, ਸਰਵੇ ਕਰਾਓ।
ਸਰ, ਇਹ ਅਸੀਂ ਦੇਖੋ, ਅਸੀਂ ਕਰ ਰਹੇ ਹਾਂ, ਸਾਡੇ ਕੋਲ ਹਜੇ ਵੀ ਕੰਪਿਊਟਰਾਂ ਵਿੱਚ ਲਿਸਟਾਂ ਹੈਗੀਆਂ ਜਿਹੜੇ ਕਨੈਕਸ਼ਨ ਕਟਵਾਏ ਹੋਏ ਨੇ, ਜਦੋਂ ਮਰਜ਼ੀ ਅਵੇਲੇਬਲ ਹੈਗੇ ਨੇ ਜੀ।
ਫਿਰ ਜਿਹੜੀਆਂ ਡਾਇਰੈਕਟ ਸੀਟੀਪੀ ਤੋਂ ਬਿਨਾਂ ਡਾਈਂਗਾਂ ਦਾ ਪਾਣੀ ਸਿੱਧਾ ਜਾ ਰਿਹਾ?
ਜੀ, ਸਿੱਧਾ ਤਾਂ ਸਰ ਕਿਸੇ ਦਾ ਵੀ ਨਹੀਂ ਜਾ ਰਿਹਾ। ਉਹਨਾਂ ਜਿਹੜੇ 12+ 36 ਨੇ, ਉਹਨਾਂ ਦੇ ਆਪਦੇ ਈਟੀਪੀ ਲੱਗੇ ਹੋਏ ਨੇ।
ਓਕੇ, ਆ ਲਓ ਇੱਕ ਮਿੰਟ, ਔਨ ਮੈਂ ਤਾਂ ਸਾਰੀਆਂ ਚੀਜ਼ਾਂ ਤੇ ਨਾ ਵਿਦ ਰਿਕਾਰਡ ਗੱਲ ਕਰੂੰਗਾ ਦੋਸਤ।
ਜੀ।
ਆ ਰਾਤ 11:45 ਵਜੇ ਦਾ ਸਿੱਧਾ ਪਾਣੀ ਡਿੱਗਦਾ ਚਾਂਦ ਸਿਨੇਮਾ ਦੇ ਵਿੱਚ। ਆ ਚੈੱਕ ਕਰੋ ਜੀ, ਔਨ ਰਿਕਾਰਡ। ਤੁਸੀਂ ਕਹਿੰਦੇ ਡੈਂਗਾਂ 'ਚ ਪਾਣੀ ਨਹੀਂ ਡਿੱਗਦਾ, ਇਹ ਦੱਸੋ ਕਿੱਥੋਂ ਆ ਰਿਹਾ?
ਇਹ ਸਰ ਕਾਰਪੋਰੇਸ਼ਨ ਦਾ
ਇਹ ਸੀਵਰ ਲਾਈਨ ਦਾ ਕੋਈ ਆਊਟਲੈਟ ਹੈ ਜੀ ਇਹ।
ਡਿਸਪੋਜ਼ਲ ਆ।
ਇਹ ਡਾਈਂਗਾਂ ਦਾ ਪਾਣੀ ਹੈ ਜਿਹੜੀਆਂ ਰਾਤ ਨੂੰ ਚੱਲਦੀਆਂ ਨੇ ਜਨਾਬ।
ਅੱਛਾ, ਇਹ ਸਰ ਮੈਂ ਦੱਸਦਾ, ਇਹ ਜੀ 15 ਐਮਐਲ ਜਿਹੜਾ ਸੀਟੀਪੀ ਉਹਦਾ ਆਊਟਲੈਟ ਆ।
ਜਾਂ ਬੁੱਢੇ ਨਾਲੇ ਸਿੱਧਾ ਸੁੱਟੋਗੇ ਤੁਸੀਂ? ਜੇ ਉੱਥੇ ਹੋਵੇ ਨਾ ਪੰਪ ਸਟੇਸ਼ਨ ਤਾਂ ਤੁਹਾਡਾ ਉੱਥੇ ਚੱਲਦਾ ਹੀ ਨਹੀਂ ਹੈ ਗਊਸ਼ਾਲਾ ਵਾਲਾ, ਤੇ ਕਿੱਥੋਂ ਇੱਕ ਕਿਹੜਾ ਆਊਟਲੈਟ ਬਣਾਤਾ?
ਸਰ, ਇਹ 15 ਵਾਲੇ ਸੀਟੀਪੀ ਦਾ ਆਊਟਲੈਟ ਹੈ ਜੀ।
ਤੁਸੀਂ ਇੰਨਾ ਕਰੋ ਜੀ, ਮੇਰੇ ਨਾਲ ਖੁੱਲੀ ਬਹਿਸ ਕਰੋ ਮੀਡੀਆ ਦੇ ਸਾਹਮਣੇ।
ਸਰ, ਇਹਦੇ ਬਾਰੇ ਤਾਂ ਸਾਡੇ ਹਾਇਰ ਅਥਾਰਟੀ ਕਰ ਸਕਦੇ ਨੇ ਜੀ।
ਫਿਰ ਇੱਥੇ ਆਪਾਂ ਕੀ ਕਰਨ ਆਏ ਆ? ਫਿਰ ਆਪਾਂ ਕੀ ਕਰਨ ਆਏ ਆ?
ਸਰ, ਇਦਾਂ ਨਾ ਜੀ, Ludhiana ਹੁਣ ਸਾਰਾ ਤੇ ਚਾਰ ਦਫ਼ਤਰ ਨੇ ਜੀ, ਮੈਂ ਤੇ ਆਪਣਾ ਦਫ਼ਤਰ ਮਤਲਬ ਗੱਲ ਕਰ ਸਕਦਾ ਨਾ ਜੀ।
ਨਹੀਂ, ਨਹੀਂ, ਮੇਰੀ ਗੱਲ ਸੁਣੋ।
ਜੇ ਖੁੱਲੀ ਬਹਿਸ ਹੈਗੀ, ਉਹ ਤਾਂ ਹਾਇਰ ਅਥਾਰਟੀ ਕਰ ਸਕਦੇ ਨੇ ਨਾ ਜੀ।
ਨਹੀਂ ਨਹੀਂ, ਹਾਇਰ ਅਥਾਰਟੀ 'ਚ ਫਿਰ ਕੀ ਕਹਿੰਦੇ, ਫਿਰ ਆਪਾਂ ਫਿਰ ਸਾਡਾ 1-1.5 ਘੰਟੇ ਤੋਂ ਸਾਰਿਆਂ ਦਾ ਟਾਈਮ ਖਰਾਬ ਕੀਤਾ, ਆਫੀਸਰ ਦਾ, ਮੀਡੀਆ ਦਾ, ਮੇਰਾ। ਠੀਕ ਆ, ਫਿਰ ਤੁਸੀਂ ਉੱਥੇ ਜਵਾਬ ਦਿੰਦੇ, ਜੇ ਜਵਾਬ ਹੀ ਨਹੀਂ ਕੋਈ ਦੇਣਾ।
ਸਰ,
ਸੀਓਡੀ ਤੁਹਾਡਾ ਕਿੰਨਾ ਆ ਰਿਹਾ ਦੇਖਿਆ?
ਸਰ, ਮੈਂ ਜਵਾਬ ਦੀ ਗੱਲ ਨਹੀਂ ਕਰ ਰਿਹਾ, ਮੈਂ ਇਹ ਗੱਲ ਕਰ ਰਿਹਾ ਵੀ ਦੇਖੋ, ਲੁਧਿਆਣੇ ਦੇ ਵਿੱਚ ਚਾਰ ਦਫ਼ਤਰ ਨੇ, ਮੈਂ ਤੇ ਆਪਣੇ ਦਫ਼ਤਰ ਦੇ ਨਾਲ ਸੰਬੰਧਿਤ ਦੱਸ ਸਕਦਾ ਨਾ ਜੀ, ਜੇ ਕੋਈ ਖੁੱਲੀ ਬਹਿਸ ਹੈ।
ਇੱਥੇ ਇਹਦਾ ਇੱਥੇ ਕਿਹਦਾ ਦਫ਼ਤਰ ਆ?
ਇੱਥੇ ਸਰ ਇੰਚਾਰਜ ਚੀਫ ਇੰਜੀਨੀਅਰ ਸਾਹਿਬ ਨੇ ਜੀ ਲੁਧਿਆਣੇ ਦੇ।
ਫਿਰ ਤੁਸੀਂ ਹੈ ਨਹੀਂ ਨਾ, ਫਿਰ ਤੁਸੀਂ ਇੱਥੇ ਦੇ ਹੈ ਨਹੀਂ ਨਾ।
ਸਰ, ਬੁੱਢੇ ਨਾਲੇ ਦੇ ਬਾਰੇ ਵੀ ਜਿਹੜਾ ਕੰਮ ਹੈਗਾ ਉਹ ਅਸੀਂ ਦੇਖਦੇ ਹਾਂ ਜੀ। ਚੀਫ ਇੰਜੀਨੀਅਰ ਸਾਹਿਬ ਨੂੰ ਅੱਜ ਮੁੱਖ ਮੰਤਰੀ ਸਾਹਿਬ ਨੇ ਬੁਲਾਇਆ ਹੋਇਆ, ਦੁਪਹਿਰੇ ਮੀਟਿੰਗ ਹੈ ਜੀ।
ਇਸੇ ਲਈ ਬੁਲਾਇਆ ਹੋਇਆ?
ਜੀ ਬਿਲਕੁਲ ਜੀ, ਐਸਸੀ ਸਾਹਿਬ ਵੀ ਉਧਰ ਗਏ ਹੋਏ ਨੇ ਜੀ।
ਮਾਨਯੋਗ ਮੁੱਖ ਮੰਤਰੀ ਸਾਹਿਬ ਇਸ ਕੰਮ ਲਈ ਬਹੁਤ ਜ਼ਿਆਦਾ ਸੀਰੀਅਸ ਨੇ।
ਬਿਲਕੁਲ ਜੀ।
ਠੀਕ ਹੈ, ਉਹਨਾਂ ਨੇ ਮੇਰੀ ਡਿਊਟੀ ਲਾਈ ਆ ਵੀ ਤੂੰ Ludhiana ਸਾਹਿਬ ਮੈਂ ਕਰਦਾ।
ਸੋ ਨਿਹਾਲ।
ਠੀਕ ਹੈ ਨਾ? ਇੱਕ ਮਿੰਟ ਜੀ, ਉਧਰ ਮਾਨਯੋਗ ਮੁੱਖ ਮੰਤਰੀ ਸਾਹਿਬ ਲੱਗੇ ਆ, ਉਧਰ ਉਹਨਾਂ ਦਾ ਮੈਂ ਜੂਨੀਅਰ ਲੱਗਿਆ।
ਜੀ, ਬਿਲਕੁਲ
ਰਾਈਟ? ਅਸੀਂ ਰਲ ਕੇ ਬੁੱਢਾ ਨਾਲਾ ਸਾਫ਼ ਕਰਾਉਣਾ, ਇੱਥੇ ਕੋਈ ਰਾਜਨੀਤੀ ਨਹੀਂ ਹੈ।
ਸਾਰੇ ਡਿਪਾਰਟਮੈਂਟ ਹੀ ਰਲ ਮਿਲ ਕੇ ਕੰਮ ਕਰ ਰਹੇ ਨੇ ਜੀ।
ਪਰ ਇੱਕ ਇੱਕ ਆਪਣੀ ਜਿਹੜੀ ਬਾਡੀ ਲੈਂਗੁਏਜ ਹੈ, ਇਹਨੂੰ ਥੋੜਾ ਸਲੋ ਰੱਖੋ। How to talk with, okay, ਪਹਿਲੀ ਗੱਲ।
ਜੀ ਬਿਲਕੁਲ ਜੀ।
ਹੈਂ?
ਜੀ।
ਕੀ ਨਾਂ ਤੁਹਾਡਾ?
ਗੁਰਮੀਤ ਸਿੰਘ।
ਨੋਟ ਕਰੀ ਯਾਰ ਨਾਮ ਇਹਨਾਂ ਦਾ।
ਹਾਂਜੀ ਹਾਂਜੀ, ਚੱਲੀ ਜੀ।
ਇਹਨਾਂ ਦਾ ਡੈਜ਼ਿਗਨੇਸ਼ਨ ਨੋਟ ਕਰੋ। ਤੇ ਜੇ ਆਪਾਂ ਕੁਝ ਜਵਾਬ ਸਵਾਲ ਹੀ ਨਹੀਂ ਕਰ ਸਕਦੇ, ਫਿਰ ਆਪਾਂ ਇੱਥੇ ਕਰਨ ਕੀ ਆਏ?
ਸਰ, ਸਵਾਲ ਜਵਾਬ ਇਦਾਂ ਨਾ ਜੀ, ਤੁਸੀਂ ਕਿਹਾ ਖੁੱਲੀ ਬਹਿਸ ਦੀ ਗੱਲ ਕੀਤੀ ਹੈ,
ਬਿਲਕੁਲ ਕਰਾਂਗੇ, ਜਦ ਤੁਸੀਂ ਕਿਸੇ ਗੱਲ ਦਾ ਸਾਨੂੰ ਜਵਾਬ ਨਹੀਂ ਦੇ ਰਹੇ ਯਾਰ।
ਸਰ, ਮੈਂ
ਸਾਨੂੰ ਕਿਸੇ ਗੱਲ ਦਾ ਜਵਾਬ ਨਹੀਂ, ਸਾਨੂੰ ਮੂਰਖ ਬਣਾ ਰਹੇ ਹੋ ਤੁਸੀਂ।
ਮੈਂ ਵੀ ਤਾਂ ਇਹੀ ਕਹਿ ਰਿਹਾ ਮੈਂ ਵੀ ਤਾਂ ਇਹੀ ਕਹਿ ਰਿਹਾ ਨਾ ਜੀ।
ਅਸੀਂ ਪੜ੍ਹੇ ਲਿਖੇ ਆ ਯਾਰ।
ਥੱਲੇ ਕਰ ਲਾ ਵੀਰੇ।
ਪ੍ਰਦੂਸ਼ਣ ਬੋਰਡ ਦਾ ਸਾਰੇ ਪੰਜਾਬ ਦੇ ਵਿੱਚ ਤੁਹਾਡੇ ਅਸੀਂ
ਪੰਜਾਬ ਪੰਜਾਬ ਥੱਲੇ ਕਰ ਲਾ ਬਾਈ।
ਕਰੋ ਤੁਸੀਂ, ਕਰੋ ਤੁਸੀਂ। ਸਰਕਾਰ ਸਾਡੀ ਬਦਨਾਮ ਹੋਵੇ ਹੈ ਕਿਉਂ? ਕੋਈ ਗੱਲ ਨਹੀਂ, ਚਲੋ ਜੀ, ਲਿਖੋ ਜੀ ਇਹਨਾਂ ਬਾਰੇ ਮੈਂ ਗੱਲ ਕਰਾਂ।
ਕਿਉਂਕਿ ਜੀ ਮੰਨਦੇ ਹੋ ਫਿਰ ਗੜਬੜ ਹੈਗੀ ਹੈ ਜੀ?
ਗੱਲ ਇਹ ਆ, ਤੁਹਾਡੇ ਸਾਹਮਣੇ ਐਕਸੀਅਨ ਹੀ ਭੱਜ ਗਿਆ ਸੀਵਰੇਜ ਉਹਦਾ, ਪੋਲੂਸ਼ਨ ਦਾ। ਉਹ ਕੋਈ ਜਵਾਬ ਨਹੀਂ ਬੋਲਤਾ, ਉਹਦੇ ਕੰਮ ਦੇ ਪਏ ਸੀ, ਰਾਈਟ? ਜਦੋਂ ਤੁਸੀਂ ਕੋਈ ਗੱਲ ਦਾ ਜਵਾਬ ਨਹੀਂ ਦੇ ਸਕਦੇ, ਫਿਰ ਤੁਸੀਂ ਇੱਥੇ ਆਏ ਕੀ ਕਰਨ ਹੋ? ਅਸੀਂ ਤਾਂ ਤੁਹਾਡੇ ਤੋਂ ਜਵਾਬ ਮੰਗਦੇ ਆ ਭਾਈ। ਸਾਡੀ ਸਰਕਾਰ ਤੁਸੀਂ ਲੋਕ ਕਿਉਂ ਬਦਨਾਮ ਕਰਦੇ ਹੋ? ਉਧਰ ਮਾਨ ਸਾਹਿਬ ਕੰਮ ਕਰ ਰਹੇ ਨੇ ਬੁੱਢੇ ਨਾਲੇ ਨੂੰ ਸਾਫ਼ ਕਰਨੀ, ਅੱਜ ਵੀ ਚੀਫ ਇੰਜੀਨੀਅਰ ਸਾਹਿਬ ਉੱਥੇ ਬੁਲਾਏ ਹੋਏ ਨੇ ਤੇ ਇੱਧਰ ਮੈਂ ਲੱਗਿਆ ਹੋਇਆ। ਅਸੀਂ ਵੀ ਇੱਥੋਂ ਰਿਪੋਰਟ ਭੇਜਣੀ ਆ ਭਾਈ, ਇਹ ਥੱਲੇ ਆਇਆ।
ਜੂਨੀਅਰ ਅਸੀਂ ਉਹਨਾਂ ਦੇ, ਅਸੀਂ ਰਿਪੋਰਟ ਗਰਾਸ ਰੂਟ ਦੀ ਐਕਚੁਅਲ ਰਿਪੋਰਟ ਦੇਣ ਲਈ ਸਾਨੂੰ ਕਿਹਾ ਗਿਆ ਮਾਨ ਸਾਹਿਬ ਵੱਲੋਂ। ਤੇ ਜੇ ਅੱਜ ਇਹ ਉੱਠ ਕੇ ਅਫਸਰ ਸਾਨੂੰ ਅੱਖਾਂ ਕੱਢਣਗੇ ਇਹ ਵਾਲੇ ਜਿਹੜੇ ਤਾਂ ਨਾਲੇ ਤਾਂ ਕੰਮ ਕਰਦੇ ਨੇ ਸਾਰਾ ਪੁੱਠਾ ਇੱਦਾਂ, ਫਿਰ ਤੁਸੀਂ ਇੱਦਾਂ ਦੀ ਗੱਲ ਕਰਦੇ ਹੋ, ਰਾਈਟ? ਤੇ ਕੋਈ ਗੱਲ ਨਹੀਂ, ਇਹ ਅਫਸਰ ਬਾਰੇ ਮਾਨ ਸਾਹਿਬ ਨੂੰ ਰਿਪੋਰਟ ਭੇਜ ਦਿਆਂਗੇ, ਇਹਦਾ ਕੀ ਕਰਨਾ ਉਹ ਆਪਣੇ ਆਪ ਦੇਖ ਲੈਣਗੇ।
ਸਰ, ਲੱਗਦਾ ਕਿ ਵੱਡੀ ਧਾਂਦਲੀ ਜਿਹੜੀ ਚੱਲ ਰਹੀ ਹੈ ਜਿਸ
ਤੁਹਾਡੇ ਸਾਹਮਣੇ ਹੈ ਜੀ, ਮੈਂ ਤਾਂ ਔਨ ਰਿਕਾਰਡ ਤੁਹਾਨੂੰ ਇਸ ਲਈ ਸਾਰਾ ਮੀਡੀਆ, ਸਤਿਕਾਰਯੋਗ ਸਾਰੇ ਅਫਸਰ ਆ ਖੜੇ ਨੇ ਇੱਥੇ, ਸਭ ਦੇ ਸਾਹਮਣੇ ਖੁੱਲੀ ਕਿਤਾਬ ਹੈ ਇਹ।
ਮੁੱਖ ਮੰਤਰੀ ਪੰਜਾਬ ਵੀ ਅੱਜ ਮੀਟਿੰਗ ਕਰ ਰਹੇ ਨੇ।
ਬਿਲਕੁਲ ਕਰ ਰਹੇ ਨੇ, ਬੁੱਢੇ ਨਾਲੇ ਦੇ ਉੱਤੇ ਕਰ ਰਹੇ ਨੇ ਔਰ ਸਾਨੂੰ ਮਾਣ ਆਪਣੇ ਮਾਨ ਤੇ।
ਤੇ ਜਿਹੜਾ ਪਾਣੀ ਤੁਸੀਂ ਦਿਖਾਇਆ ਵੀਡੀਓ ਦੇ ਵਿੱਚ ਰਾਤ ਨੂੰ ਜਿਹੜਾ ਪੈ ਰਿਹਾ ਸੀਗਾ, ਉਹ ਕਹਿੰਦੇ ਜੀ ਇਹ ਪਾਣੀ ਕੋਈ ਹੋਰ ਹੈ ਜੀ, ਐਮਐਲਡੀ ਹੋ ਗਿਆ।
ਆਹ ਤੁਹਾਡੇ ਸਾਹਮਣੇ। ਆਪਣਾ ਪਿੱਛਾ ਛੁਡਾ ਰਹੇ ਨਾ, ਆਪਣੀ ਚੋਰੀ ਜਿਹੜੀ ਇਹਨਾਂ ਨੇ ਕੀਤੀ ਆ, ਔਨ ਰਿਕਾਰਡ ਦਿਖਾ ਰਿਹਾ ਮੈਂ, ਜਾਓ ਜਾ ਕੇ ਦੁਬਾਰਾ ਚੈੱਕ ਕਰ ਲਓ।
ਡੈਂਗਾ ਦਾ ਸਰ, ਤੁਸੀਂ ਕਿਹਾ ਡੈਂਗਾ ਕਾਫੀ ਜਿਹੜੀ illegal
ਹਾਂ ਬਿਲਕੁਲ, ਮੈਂ ਤਾਂ ਦੇਖੋ ਜਿਹੜੀਆਂ ਡਾਈਂਗਾਂ ਸੀਟੀਪੀ ਦੇ ਐਸਟੀਪੀ ਦੇ ਥਰੂ ਆਉਂਦੀਆਂ, ਠੀਕ ਹੈ, ਗੁੱਡ ਆ, ਸਾਰੀਆਂ ਡਾਈਂਗਾਂ ਮਾੜੀਆਂ ਨਹੀਂ ਹੈਗੀਆਂ। ਕੁਝ ਲੋਕ ਜਿਹੜੇ ਇਹਨਾਂ ਦੇ ਵਿੱਚੋਂ ਗਲਤ ਤਰੀਕੇ ਨਾਲ ਉਹਨੂੰ ਪਾਣੀ ਸੁੱਟਦੇ ਨੇ ਡਾਇਰੈਕਟ, ਸਾਡੀ ਲੜਾਈ ਉਹਨਾਂ ਨਾਲ ਆ ਕਿ ਵੀ ਉਹ ਕਿਰਪਾ ਕਰਕੇ ਪੰਜਾਬ ਤੇ ਸਾਡੇ ਲੋਕਾਂ ਤੇ ਰਹਿਮ ਕਰਨ, ਸਿਰਫ ਆਪਣੇ ਲਾਲਚ ਪਿੱਛੇ, ਆਪਣੇ ਘਰ ਦੇ ਲਾਲਚ ਪਿੱਛੇ ਸਾਡੇ ਸਾਰੇ ਪੰਜਾਬ ਦੇ ਲੋਕਾਂ ਦੀ ਜ਼ਿੰਦਗੀ ਨਾਲ ਖਿਲਵਾੜ ਨਾ ਕਰਨ, ਸਾਡੀ ਸਰਕਾਰ ਨੂੰ ਬਦਨਾਮ ਨਾ ਕਰਨ।
ਐਮਐਲਏ ਸਾਹਿਬ, ਜਿਹੜੇ ਡੈਰੀਆਂ ਦਾ ਤੁਸੀਂ ਗੱਲ ਕਰ ਰਹੇ ਹੋ, ਡੈਰੀਆਂ ਕੁਝ ਤਾਂ ਚਲੋ ਨੋਟ ਦੇ ਵਿੱਚ ਹੈਗੀਆਂ ਨੇ, ਪਰ ਕੁਝ ਜਿਹੜੀਆਂ ਮਹੱਲੇ ਦੇ ਵਿੱਚ ਕਈਆਂ ਨੇ ਘਰ ਦੇ ਵਿੱਚ ਪਸ਼ੂ ਰੱਖੇ ਹੋਏ ਨੇ, ਉਹ ਜਿਹੜੇ ਖੁੱਲੇ ਆਮ ਜਿਹੜਾ ਕਹਿ ਲਓ ਕਿ ਜਦੋਂ ਗੋਹਾ ਮੱਝਾਂ ਕਰਦੀਆਂ ਨੇ ਤੇ ਉਹ ਪਾਣੀ ਨਾਲ ਸਮਰਸੀਬਲ ਲੱਗੇ ਹੋਏ ਆ,
ਖੋਲੀਆਂ ਹੋਈਆਂ ਜੀ, ਬੁੱਢੇ ਦਰਿਆ ਦੇ ਕੰਢੇ ਖੋਲੀਆਂ ਹੋਈਆਂ ਕਿਸੇ ਨੇ ਇੱਧਰ ਪਿੱਛੇ ਭੁਰੀ ਦੇ ਜਿਵੇਂ ਉਧਰ ਵੀ ਤਾਂ ਬੁੱਢੇ ਤੇ
ਦੇਖੋ,
ਪਾਣੀ ਨਾਲ ਉਹ ਸਿੱਧਾ ਨਾਲੇ 'ਚ ਰੋੜ ਦਿੱਤਾ ਜਾਂਦਾ ਹੈ।
ਬਿਲਕੁਲ, ਅਸੀਂ ਉਹ ਡੈਰੀ ਵਾਲਿਆਂ ਦੇ ਉੱਤੇ ਵੀ ਅਸੀਂ ਉਹਨਾਂ ਨੂੰ ਰਿਕੁਐਸਟ ਲਾ ਰਹੇ ਹਾਂ ਵੀ ਤੁਸੀਂ ਵੀ ਆਪੋ ਆਪਣੇ ਭਾਈ ਪਲਾਂਟਾਂ ਤੇ ਭੇਜੋ ਗੋਹਾ, ਠੀਕ ਆ। ਪਲੱਸ ਡਾਈਂਗ ਵਾਲਿਆਂ ਨੂੰ ਰਿਕੁਐਸਟ ਲਾ ਰਹੇ ਹਾਂ, ਭਾਈ ਤੁਸੀਂ ਸੀਟੀਪੀ ਦੇ ਥਰੂ ਟਰੀਟ ਕਰਕੇ ਪਾਣੀ ਪਾਓ, ਠੀਕ ਆ।
ਜੀ।
ਪਲੱਸ ਜਿਹੜੀਆਂ ਛੋਟੀਆਂ ਇਕਾਈਆਂ ਨੇ ਉਹਨਾਂ ਨੂੰ ਵੀ ਕਿਰਪਾ ਕਰ ਰਹੇ ਹਾਂ ਵੀ ਤੁਸੀਂ ਵੀ ਨਾਲ ਜੁੜੋ, ਤਾਂ ਕਿ ਯਾਰ ਇਹ ਸਾਰਿਆਂ ਦਾ ਭਲਾ, ਇਕੱਲੇ ਗੁਰਪ੍ਰੀਤ ਗੋਗੀ ਦਾ ਨਹੀਂ ਹੈ। ਸਰਕਾਰ ਇਸ ਚੀਜ਼ ਲਈ ਬਹੁਤ ਸੀਰੀਅਸ ਆ।
ਨਹੀਂ, ਅੱਜ ਤੁਸੀਂ ਇੱਕ ਹੋਰ ਵੱਡਾ ਮੁੱਦਾ ਚੱਕਿਆ ਕਿ 12 ਤੋਂ 15,000 ਜਾਂ 20,000 ਜਿਹੜੇ ਨੇ ਛੋਟੇ ਯੂਨਿਟ ਘਰਾਂ 'ਚ ਲੱਗੇ ਨੇ, ਜਿਹੜੇ ਕਿ ਕੈਮੀਕਲ ਵਾਲਾ ਪਾਣੀ ਸਿੱਧਾ ਪਾ ਰਹੇ ਨੇ, ਉਹਨਾਂ ਨੂੰ ਲੈ ਕੇ ਕਾਰਵਾਈ ਹੋਊ?
ਯੈਸ ਯੈਸ, ਪਾ ਰਹੇ ਨੇ। ਮੈਨੂੰ ਕਿਹੜਾ ਸੁਪਨੇ ਆਉਂਦੇ ਨੇ? ਨਹੀਂ, ਕਾਰਵਾਈ ਨਹੀਂ, ਉਹਨਾਂ ਨੂੰ ਬੇਨਤੀ ਹੈ, ਉਹ ਵੀ ਆਪਣੇ ਪਰਿਵਾਰ ਨੇ ਰੋਟੀ ਤਾਂ ਉਹਨਾਂ ਨੇ ਵੀ ਖਾਣੀ ਹੈ, ਕਿ ਕਿਰਪਾ ਕਰਕੇ ਬੁੱਢੇ ਨਾਲੇ 'ਚ ਡਾਇਰੈਕਟ ਪਾਣੀ ਨਾ ਪਾਓ, ਸੀਟੀਪੀ ਦੇ ਥਰੂ ਆਪਣਾ ਪਾਣੀ ਭੇਜੋ ਉਹਦੇ ਕਨੈਕਸ਼ਨ।
ਸਰ, ਇਹ 'ਚ ਇੱਕ ਵੱਡੀ ਨਲਾਇਕੀ ਪੋਲੂਸ਼ਨ ਬੋਰਡ ਦੀ ਹੈਗੀ ਆ।
101% ਪੋਲਿਊਸ਼ਨ ਬੋਰਡ ਤੇ ਸੀਵਰੇਜ ਬੋਰਡ ਦੋਨੋਂ ਇਸ ਚੀਜ਼ ਦੇ ਪੱਕੇ ਤੇ ਪੱਕੇ ਗੁਨਾਹਗਾਰ ਨੇ। ਮੈਂ ਕਹਿ ਰਿਹਾ ਔਨ ਰਿਕਾਰਡ ਕੈਮਰੇ ਦੇ ਉੱਤੇ।
ਸਰ, ਕੋਈ ਕਾਰਵਾਈ ਹੋਊਗੀ?
ਤੇ ਸਰ, ਕਾਰਵਾਈ
ਕਾਰਪੋਰੇਸ਼ਨ ਦੀ ਕੋਈ ਜ਼ਿੰਮੇਵਾਰੀ ਹੈ ਜੀ
ਕਿਉਂਕਿ ਲਗਾਤਾਰ
ਸਰ,
ਦੇਖੋ, ਨਹੀਂ ਕਾਰਵਾਈ
ਸਵਾਲ।
ਤੁਸੀਂ ਲਾਸਟ ਟਾਈਮ ਵੀ
ਦੇਖੋ, ਨਹੀਂ
ਦੇਖੋ, ਜਿੱਥੇ ਸ਼ਹਿਰ ਜਿੱਥੇ
ਕਿਸ਼ਤੀ ਚਲਾਈ ਸੀਗੀ।
ਦੇਖੋ ਮਾਨ ਸਾਹਿਬ ਨਹੀਂ ਕਿਸ਼ਤੀ ਚਲਾਈ ਨਹੀਂ ਸੀ, ਕਿਸ਼ਤੀ 'ਚ ਮੀਟਰ ਲੈ ਕੇ ਪਾਣੀ ਨਾਪਿਆ ਸੀ।
ਸੀਵਰੇਜ 'ਚ ਪੈ ਰਿਹਾ ਕਾਰਪੋਰੇਸ਼ਨ।
ਹਾਂਜੀ,
ਠੀਕ ਹੈ
ਚਲਾਣੀ ਮੈਨੂੰ ਕੋਈ ਸ਼ੌਕ ਨਹੀਂ, ਕੋਈ ਡਲ ਲੇਕ ਨਹੀਂ ਜਿੱਥੇ ਮੈਂ ਕਿਸ਼ਤੀ ਚਲਾਉਣੀ ਸੀ। ਮੀਟਰ ਲੈ ਕੇ ਗਿਆ ਸੀ ਆਪਣੀ ਜਾਨ ਜੋਖਮ 'ਚ ਪਾ ਕੇ ਕਿ ਚੱਲ ਜੇ ਮੈਨੂੰ ਕੁਛ ਦਾ ਕੋਈ ਨਹੀਂ, ਪੰਜਾਬ ਦੇ ਲੋਕ ਬਚਣ। ਪਰ ਕਹਿਣ ਦਾ ਮਤਲਬ ਆ ਸਾਡੀ ਸਰਕਾਰ ਪੂਰੀ ਸੁਚੇਤ। ਅੱਜ ਵੀ ਮਾਨ ਸਾਹਿਬ ਨੇ ਉੱਥੇ ਮੀਟਿੰਗ ਬੁਲਾਈ ਹੋਈ ਆ, ਬੁੱਢੇ ਨਾਲੇ ਦੇ ਉੱਤੇ ਡੇਲੀ ਮੀਟਿੰਗਾਂ ਚੱਲਦੀਆਂ ਨੇ। ਅਸੀਂ ਬਹੁਤ ਜਲਦੀ ਤੁਹਾਨੂੰ ਇਹਦਾ ਰਿਜ਼ਲਟ ਦੇਵਾਂਗੇ।
ਮਤਲਬ ਸਰਕਾਰ ਚਾਹੁੰਦੀ ਹੈ ਲੋਕਾਂ ਦਾ ਭਲਾ ਹੋਵੇ, ਪਰ ਕੁਝ
ਧੰਨਵਾਦ।
ਸਰਕਾਰ ਤਾਂ ਚਾਹੁੰਦੀ ਆ, ਸਰਕਾਰ ਤਾਂ ਚਾਹੁੰਦੀ ਆ ਜਿਹੜੀ ਇੱਦਾਂ ਦੇ ਵਿੱਚ ਬਲੈਕ ਸ਼ੀਪਸ ਨੇ, ਜਿਹੜੀਆਂ ਸ਼ਰੇਆਮ ਜਿਨ੍ਹਾਂ ਦੀ ਧੌਣ 'ਚ ਕਿੱਲਾ ਫਸਿਆ ਹੋਇਆ, ਸਰੀਆ ਫਸਿਆ ਹੋਇਆ, ਜਿਨ੍ਹਾਂ ਨੂੰ ਪਤਾ ਹੀ ਨਹੀਂ ਵੀ ਕਿੱਦਾਂ how to talk, ਠੀਕ ਹੈ ਨਾ, ਤੇ ਐਸੇ ਅਫਸਰਾਂ ਦਾ ਇੱਥੇ ਰਹਿਣਾ ਕੋਈ ਵਧੀਆ ਗੱਲ ਨਹੀਂ ਹੈ।
ਲੋਕ ਚਾਹੁੰਦੇ ਕਿ ਨਹੀਂ ਹੋਵੇ। ਜੀ।
ਸਰ, ਕਹਿੰਦੇ ਨੇ ਕਿ ਕੁਝ ਡਾਈਂਗ ਇੰਡਸਟਰੀ ਦੇ ਜਿਹੜੇ ਲੋਕ ਹੈਗੇ ਨੇ, ਉਹ ਕਾਂਗਰਸੀ ਹੈਗੇ ਨੇ ਜਿਹੜੇ ਇਸ ਦਾ।
ਯਾਰ ਇੱਥੇ ਪਾਰਟੀ ਕੋਈ ਨਹੀਂ ਹੈ। ਦੇਖੋ ਕੋਈ ਇਹ ਮੇਰੀ ਗੱਲ ਸੁਣੋ ਜੀ, ਭਾਵੇਂ ਇੱਥੇ ਅਸੀਂ ਹੋਈਏ ਕੋਈ ਹੋਵੇ, ਕਾਨੂੰਨ ਸਾਰਿਆਂ ਲਈ ਇੱਕ ਬਰਾਬਰ ਆ।
ਸਿੱਕਾ ਚੱਲਦਾ ਹੋਊਗਾ ਕਿਸੇ ਦਾ।
ਬਸ ਜਿਹੜਾ ਕਾਨੂੰਨ ਕੋਈ ਗਲਤ ਕਰੇਗਾ ਤੇ ਉਹ ਬਖਸ਼ਿਆ ਨਹੀਂ ਜਾਏਗਾ।